ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਹਨਾ? ਤੇ ਵੀਡੀਓ ਜਿਹੜੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ ਸ਼ੇਅਰ ਕਰੋ, ਹਨਾ? ਤੇ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਬਹੁਤ ਹਨੇਰੀ ਵਗੀ ਜਾਂਦੀ ਹੈ, ਕੀ ਕਰੀਏ, ਇੰਨੀ ਹਨੇਰੀ ਅੱਜ ਸ਼ਾਮ ਦੀ ਵਗੀ ਜਾਂਦੀ ਹੈ। ਹੁਣ ਸ਼ਾਮ ਹੋ ਗਈ, ਬਹੁਤ ਜ਼ਿਆਦਾ ਹਨੇਰੀ ਵਗੀ ਜਾਂਦੀ ਹੈ। ਪਹਿਲਾਂ ਆਪਾਂ ਕਰਨ ਲੱਗੇ ਹੁਣ ਵੀਡੀਓ ਸ਼ੁਰੂ। ਅੱਜ ਦੀ ਵੀਡੀਓ ਦਾ ਖਾਸ ਟੌਪਿਕ ਹੈਗਾ, ਉਹ ਹੈਗਾ AC ਹਰ ਘਰ ਵਿੱਚ ਲੱਗਿਆ ਹੁੰਦਾ। ਤੁਹਾਨੂੰ ਪਤਾ ਹੀ ਆ ਵੀ AC ਤਾਂ ਹਰ ਘਰ ਦੀ ਹੁਣ ਜ਼ਰੂਰਤ ਹੀ ਬਣ ਚੁੱਕਿਆ ਇੱਕ ਤਰ੍ਹਾਂ ਦੀ, ਹਨਾ? ਤੇ ਉਹਦਾ ਜਿਹੜਾ ਪਾਣੀ ਹੁੰਦਾ, ਉਹਨੂੰ ਆਪਾਂ ਜਦੋਂ ਜਿਹੜਾ ਪਾਣੀ ਬਾਅਦ ਚ ਵੇਸਟ ਪਾਣੀ ਅੰਦਰੋਂ ਬਾਹਰ ਸੱਟਦਾ, ਬਾਹਰ ਨੂੰ ਬਾਲਟੀਆਂ ਰੱਖੀਆਂ ਹੁੰਦੀਆਂ, ਪਾਣੀ ਕੱਢਦਾ ਹੈ, ਉਹ ਪਾਣੀ ਨੂੰ ਆਪਾਂ ਵੇਸਟ ਸਮਝ ਕੇ ਸੱਟ ਦਿੰਦੇ ਆ। ਤੇ ਆਪਾਂ ਕਹਿੰਦੇ ਇਸ ਪਾਣੀ ਦੀ ਲੋੜ ਨਹੀਂ, ਇਹ ਤਾਂ ਹੁਣ ਡੋਲ ਦੋ, ਖਰਾਬ ਆ, ਇਹ ਤਾਂ ਪਾਣੀ ਅੰਦਰੋਂ ਜਾਣੀ ਕਿ ਪਸੀਨੇ ਪਸੂਨੇ ਵਾਲਾ, ਇਹ ਪਾਣੀ ਡੋਲ ਦੋ। ਪਰ ਉਹ ਪਾਣੀ ਇੰਨਾ ਵਧੀਆ, ਇੰਨੇ ਕੰਮ ਆਉਣ ਵਾਲੀ ਚੀਜ਼ ਆ, ਤੁਸੀਂ ਜਾਣ ਨਹੀਂ ਸਕਦੇ ਕਿੰਨੀ ਵਧੀਆ, ਹਨਾ, ਕੰਮ ਆਉਣ ਵਾਲੀ ਚੀਜ਼ ਆ। ਆਜੋ ਤੁਹਾਨੂੰ ਦਿਖਾਈਏ ਉਸ ਪਾਣੀ ਦਾ ਆਪਾਂ ਕੀ ਕਰਨਾ, ਕੀ ਕੰਮ ਆਉਂਦਾ, ਆਜੋ। ਹਾਂਜੀ, ਜਿਹੜਾ ਆਹ ਪਾਈਪ ਰਾਹੀਂ ਪਾਣੀ ਬਾਹਰ ਨਿਕਲਦਾ ਹੁੰਦਾ, ਤੁਸੀਂ ਦੇਖ ਹੀ ਸਕਦੇ ਹੋ, ਆਹ ਪਾਈਪ ਰਾਹੀਂ ਆਪਣਾ ਪਾਣੀ ਬਾਹਰ ਨਿਕਲਦਾ ਹੁੰਦਾ। ਆਹ ਪਾਈਪ ਥੋੜ੍ਹੀ ਜਿਹੀ ਛੋਟੀ ਟੁੱਟ ਗਈ ਹੈ, ਪਹਿਲਾਂ ਥੱਲੇ ਤੱਕ ਸੀਗੀ, ਹੁਣ ਉਹ ਤਾਂ ਤੋਂ ਜਿਹੜਾ ਪਾਣੀ ਕੱਢਦਾ, ਥੱਲੇ ਆਪਣੀ ਬਾਲਟੀ ਰੱਖੀ ਹੋਈ ਆ, ਇਸ ਬਾਲਟੀ ਵਿੱਚ ਪਾਣੀ ਡਿੱਗਦਾ। ਜਿਹੜਾ ਇਹ ਪਾਣੀ ਆ, ਆਪਾਂ ਇਹਨੂੰ ਬੇਕਾਰ ਸਮਝ ਕੇ ਸੁੱਟ ਦਿੰਦੇ ਆ। ਅੱਜ ਤਾਂ ਹੁਣ ਹਵਾ ਹਨੇਰੀ ਵਗਦੀ ਆ ਨਾ, ਤੁਸੀਂ ਦੇਖ ਸਕਦੇ ਹੋ ਬਹੁਤ ਹਵਾ ਵਗਦੀ, ਦੇਖੋ ਕਿਵੇਂ ਪੱਲੀਆਂ ਪੱਲੜ ਉੱਡੀ ਜਾਂਦੇ, ਇੰਨੀ ਹਨੇਰੀ ਵਗਦੀ ਹੈ ਦੇਖੋ। ਉਸ ਕਾਰਨ ਇਹਦੇ ਵਿੱਚ ਨਾ ਮਿੱਟੀ ਘੱਟਾ ਮਾੜਾ ਜਿਹਾ ਪੈ ਗਿਆ, ਪਰ ਕੋਈ ਗੱਲ ਨਹੀਂ। ਪਰ ਇਹ ਪਾਣੀ ਇੰਨਾ ਵਧੀਆ ਤੇ ਇੰਨਾ ਕੰਮ ਆਉਣ ਵਾਲੀ ਚੀਜ਼ ਆ ਨਾ। ਤੇ ਜਿਹੜਾ AC ਦਾ ਪਾਣੀ ਨਿਕਲਿਆ ਹੋਇਆ, ਆਪਾਂ ਤੁਹਾਨੂੰ ਦਿਖਾਉਂਦੇ ਆ, ਆਜੋ। ਹਾਂਜੀ, ਆਪਾਂ ਆ ਗਏ ਪਲਾਟ ਦੇ ਵਿੱਚ। ਪਲਾਟ ਦੇ ਵਿੱਚ ਜਿਹੜੀਆਂ ਆਪਣੀਆਂ ਬੇਲਾਂ ਲਾਈਆਂ ਹੋਈਆਂ ਨਾ, ਬੇਲਾਂ ਨੂੰ ਆਪਾਂ ਪਾਣੀ ਪਾਉਣਾ। ਇਹਨਾਂ ਬੇਲਾਂ ਨੂੰ ਇਹ ਪਾਣੀ ਪਾਉਣਾ, ਬੇਲਾਂ ਨੂੰ ਫਲ ਬਹੁਤ ਜ਼ਿਆਦਾ ਲੱਗਦਾ ਏ। ਤੁਸੀਂ ਦੇਖ ਸਕਦੇ ਹੋ ਫੁੱਲ ਲੱਗੇ ਹੋਏ ਆ। ਥੋੜਾ ਥੋੜਾ ਮੈਂ ਅੱਜ ਇਹਨੂੰ ਪਾ ਦਿੰਦੀ ਹਾਂ, ਜਿਵੇਂ ਆਪਣੇ ਤੁਹਾਨੂੰ ਦਿਖਾਉਂਦੇ ਪੇਠੇ ਨੂੰ ਕਿੰਨੇ ਪੇਠੇ ਲੱਗੇ ਹੋਏ ਆ। ਇਹ ਕੱਦੂਆਂ ਤੇ ਤੋਰੀਆਂ ਦੀ ਇਕੱਠੀ ਵੇਲ ਆ, ਇਹਨੂੰ ਇੰਨਾ ਫਲ ਲੱਗਦਾ। ਦੇਖੋ ਫੁੱਲ ਲੱਗੇ ਹੋਏ, ਉਹਦੇ ਯੈਲੋ ਯੈਲੋ ਕਰਨ ਫੁੱਲ ਲੱਗੇ ਹੋਏ। ਪਹਿਲਾਂ ਆਪਣੇ ਤੋਰੀਆਂ ਲੱਗੀਆਂ ਸੀ, ਆਪਾਂ ਲਾਹ ਲਈਆਂ ਸੀ, ਹੁਣ ਉਹ 'ਚ ਲੱਗੀਆਂ ਵੀ ਹੋਣਗੀਆਂ।
ਤੁਹਾਨੂੰ ਗੌਰ ਨਾਲ ਦੇਖਣਾ ਪੈਣਾ, ਉਹ ਵੀ ਇੱਕ ਤੁਹਾਨੂੰ ਜ਼ਿਆਦਾ ਫੁੱਲ ਦਾ ਉਹ।
ਹਾਂ, ਤੇ ਆ ਫੁੱਲ ਇੱਧਰ ਵੀ ਕੱਦੂਆਂ ਨੂੰ ਫੁੱਲ ਲੱਗੇ ਹੋਏ ਆ। ਤੇ ਇੰਨਾ ਫਲ ਲੱਗਦਾ ਇਹਨਾਂ ਚੀਜ਼ਾਂ ਨੂੰ ਆਹ ਪਾਣੀ ਪਾਉਣ ਨਾਲ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਾਇਦੇਮੰਦ ਆ। ਹਾਂਜੀ, ਜਿਹੜਾ ਇਹ ਪਾਣੀ ਆਪਾਂ AC ਦਾ ਪਾਣੀ ਨਾ ਵੇਸਟ ਕਰਕੇ ਨਹੀਂ ਆਪਾਂ ਸਿੱਟਣਾ। ਇਸ ਪਾਣੀ ਆਪਾਂ ਸਬਜ਼ੀਆਂ ਨੂੰ ਪਾਉਣਾ ਏ, ਫਲਾਂ ਦੀਆਂ ਵੇਲਾਂ ਨੂੰ, ਫੁੱਲਾਂ, ਹੋਰ ਜਿਹੜੇ ਫੁੱਲ ਬੂਟੇ ਹੁੰਦੇ ਆਪਣੇ ਫੁੱਲਾਂ ਵਾਲੇ, ਉਹਨਾਂ ਨੂੰ ਪਾਉਣਾ ਏ। ਤੇ ਵੀ ਇਹ ਪਾਣੀ ਬਹੁਤ ਜ਼ਿਆਦਾ ਫਾਇਦੇਮੰਦ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਇਹ ਪਾਣੀ ਵੇਸਟ ਕਰਕੇ ਨਾ ਸੁੱਟੀਏ, ਦਰਖਤਾਂ ਨੂੰ, ਬੂਟਿਆਂ ਨੂੰ ਪਾਈਏ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.